ਹਾਂਜੀ, ਕੀ ਹਾਲ ਚਾਲ ਜੀ ਸਭ ਦੇ ਠੀਕ ਠਾਕ? ਵਾਹਿਗੁਰੂ ਮਿਹਰ ਕਰੇ ਜੀ ਸਭ ਤੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ। ਹਾਂਜੀ ਭੈਣੇ, ਕੀ ਹਾਲ ਚਾਲ, ਠੀਕ ਹੋ? ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ, ਵਧੀਆ? ਸਿੱਧੇ ਸਿੱਧੇ ਰਾਹਾਂ ਤੇ ਪਰਮਾਤਮਾ ਤੋਰਦਾ ਜਾਵੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਹਮੇਸ਼ਾ ਹੀ। ਗੁਰਪ੍ਰੀਤ ਭੈਣੇ, ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ, ਘਬਰਾਉਣਾ ਨਹੀਂ ਚਾਹੀਦਾ। ਕਰਕੇ ਅੱਗੇ ਵੱਧਦਾ ਰਹਿਣਾ ਚਾਹੀਦਾ ਹੈ। ਜੀ ਗੁਰਪ੍ਰੀਤ ਭੈਣੇ, ਠੀਕ ਹੈ, ਐਵੇਂ ਕਰ ਲੈਂਦੇ ਹਾਂ ਜੀ। ਓਕੇ ਜੀ, ਓਕੇ। ਠੀਕ ਹੈ ਜੀ, ਹਾਂਜੀ। ਆਪਣੇ ਨਾਲ ਦੋ ਜਾਣੇ ਜੁਆਇਨ ਜੀ ਭੈਣੇ, ਹੋਰ ਸਭ ਵਧੀਆ, ਠੀਕ ਠਾਕ?
ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਹਮੇਸ਼ਾ ਸਭ ਨੂੰ ਤੰਦਰੁਸਤੀ ਬਖਸ਼ਣ, ਸਭ ਨੂੰ ਅੱਗੇ ਵਧਣ ਦਾ, ਕਾਮਯਾਬੀਆਂ ਹਾਸਲ ਕਰਨ ਦਾ ਬਲ ਬਖਸ਼ਣ ਜੀ। ਹਾਂਜੀ ਗੁਰਪ੍ਰੀਤ ਭੈਣੇ, ਲਾਈਕ ਕਰ ਦਿਓ ਜੀ ਸਾਰੇ ਜਾਣੇ। ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ। ਹਾਂਜੀ ਹਾਂਜੀ ਗੁਰਪ੍ਰੀਤ ਭੈਣੇ, ਆਵਾਜ਼ ਨਹੀਂ ਆਉਂਦੀ ਗੀ। ਵਾਹਿਗੁਰੂ ਜੀ ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ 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 ਜੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ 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 ਵਾਹਿਗੁਰੂ। ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀਆਂ ਕਲਾ ਬਖਸ਼ਣ ਜੀ। ਠੀਕ ਹੈ ਗੁਰਪ੍ਰੀਤ ਭੈਣੇ, ਜੈ ਦਾ ਫੋਨ ਆ ਗਿਆ। ਠੀਕ ਹੈ ਭੈਣੇ, ਜੈ ਦਾ ਫੋਨ ਅਟੈਂਡ ਕਰ ਲਓ ਤੁਸੀਂ। ਓਕੇ ਜੀ।
ਹਾਂਜੀ, ਵਾਹਿਗੁਰੂ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਬਖਸ਼ਣ ਜੀ, ਚੜ੍ਹਦੀ ਕਲਾ ਬਖਸ਼ਣ। ਸਾਰੇ ਸੁਖੀ ਸਾਂਦੀ ਵਸਣ ਜੀ। ਵਾਹਿਗੁਰੂ ਵਾਹਿਗੁਰੂ ਜੀ। ਹਾਂਜੀ, ਸਭ ਸੁੱਖੀ ਸਾਂਦੀ ਵਸਣ ਜੀ, ਹੱਸਣ ਖੇਡਣ, ਮੌਜਾਂ ਮਾਣਨ। ਪਰਮਾਤਮਾ ਸਭ ਦੇ ਅੰਗ ਸੰਗ ਸਹਾਈ ਹੋਵੇ। ਸਾਰੇ ਆਪੋ ਆਪਣੇ ਇਰਾਦਿਆਂ 'ਚ, ਆਪਣੇ ਜੋ ਵੀ ਕੰਮ ਧੰਦੇ ਵਿੱਢੇ ਆ, ਪਰਮਾਤਮਾ ਸੁੱਖੀ ਸਾਂਦੀ ਸਭ ਦੇ। ਕੋਈ ਟਾਈਮ ਨਹੀਂ ਹੁੰਦਾ ਜਦੋਂ ਵਾਹਿਗੁਰੂ ਆਪਣੇ ਨਾਲ ਨਹੀਂ ਹੁੰਦਾ। ਪਰਮਾਤਮਾ ਹਮੇਸ਼ਾ ਹੀ ਆਪਣਾ ਸਾਥ ਨਿਭਾਉਂਦਾ ਹੈ। ਵਾਹਿਗੁਰੂ ਦੇ ਘਰੇ ਦੇਰ ਜ਼ਰੂਰ ਹੈ, ਪਰ ਅੰਧੇਰ ਨਹੀਂ। ਸੋ ਇਸ ਕਰਕੇ ਸੱਚੇ ਪਾਤਸ਼ਾਹ ਤੇ ਭਰੋਸਾ ਜ਼ਰੂਰ ਰੱਖਣਾ ਚਾਹੀਦਾ ਜੀ। ਆਪਣੇ ਕਰਮ ਕਿਰਤ ਕਮਾਈਆਂ ਕਰਦੇ ਰਹਿਣਾ ਚਾਹੀਦਾ, ਸੱਚ ਦੇ ਮਾਰਗ ਤੇ ਚੱਲਦਿਆਂ। ਕਿਸੇ ਦੀ ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਚਾਹੀਦਾ ਜੀ। ਕਿਸੇ ਦਾ ਮਨ ਨਹੀਂ ਦੁਖਾਉਣਾ ਚਾਹੀਦਾ। ਸੋ ਸੱਚੇ ਸੁੱਚੇ ਮਾਰਗ ਤੇ ਚੱਲਦਿਆਂ ਆਪਣੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ। ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੀਦਾ, ਨਾ ਹੀ ਕਿਸੇ ਨੂੰ ਮਾੜਾ ਬੋਲੋ ਜ਼ਬਾਨ ਤੋਂ। ਜੇ ਆਪਾਂ ਦੂਸਰਿਆਂ ਦਾ ਚੰਗਾ ਕਰਾਂਗੇ ਤਾਂ ਆਪਣਾ ਵੀ ਚੰਗਾ ਹੀ ਹੋਵੇਗਾ। ਜੋ ਕੁਛ ਆਪਾਂ ਜ਼ਮਾਨੇ ਨੂੰ ਵੰਡਾਂਗੇ, ਗੁੱਸਾ, ਪਿਆਰ, ਨਫ਼ਰਤ, ਉਹੀ ਸੌ ਗੁਣਾ ਹੋ ਕੇ ਦੁਬਾਰਾ ਆਪਣੇ ਤੱਕ ਵਾਪਸ ਆਉਂਦਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਦੂਸਰਿਆਂ ਤੋਂ ਆਪਾਂ ਦੁਆਵਾਂ ਲਈਏ, ਕਦੇ ਵੀ ਕਿਸੇ ਦੀ ਬਦ ਦੁਆ ਨਹੀਂ ਲੈਣੀ ਚਾਹੀਦੀ ਗੀ। ਕੋਸ਼ਿਸ਼ ਆਹੀ ਰਹਿਣੀ ਚਾਹੀਦੀ ਹੈ ਹਮੇਸ਼ਾ ਵੀ ਜਿੱਥੋਂ ਤੱਕ ਹੋਵੇ ਕਿਸੇ ਦਾ ਭਲਾ ਕੀਤਾ ਜਾਵੇ, ਕਿਸੇ ਦਾ ਆਸਰਾ ਬਣਿਆ ਜਾਵੇ। ਕਿਸੇ ਦਾ ਵੀ ਮਨ ਤੋਂ ਬੁਰਾ ਨਾ ਸੋਚੋ, ਨਾ ਹੱਥਾਂ ਨਾਲ ਬੁਰਾ ਕਰੋ, ਨਾ ਬੁਰੇ ਦਾ ਸਾਥ ਦਿਓ।
ਸੋ ਸੱਚ ਦੇ ਮਾਰਗ ਤੇ ਚੱਲ ਅੱਗੇ ਵੱਧਦੇ ਕੋਸ਼ਿਸ਼ ਕਰੋ ਕਿ ਆਪਣੇ ਤੋਂ ਕਿਸੇ ਦਾ ਬੁਰਾ ਨਾ ਹੋਵੇ, ਸਗੋਂ ਡੁੱਬਦੇ ਨੂੰ ਕਿਨਾਰੇ ਤੱਕ ਜਾਣ ਲਈ ਮਦਦ ਕੀਤੀ ਜਾਣੀ ਚਾਹੀਦੀ ਹੈ, ਨਾ ਕਿ ਕਿਨਾਰੇ ਤੇ ਭਲਾ ਹੋਵੇ। ਇਹਨਾਂ ਹੱਥਾਂ ਤੋਂ, ਆਪਣੀ ਸੋਚਣੀ ਤੋਂ। ਕਿਸੇ ਲੋੜਵੰਦ ਦੀ ਜ਼ਰੂਰਤ ਲਈ ਹਮੇਸ਼ਾ ਅੱਗੇ ਆਉਂਦੇ ਰਹਿਣਾ ਚਾਹੀਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਣਾ ਭਲਾ। ਹਾਂਜੀ। ਹੋਰ ਕੀ ਹਾਲ ਚਾਲ? ਠੀਕ ਠਾਕ ਵਧੀਆ। ਸੋ ਆਪਾਂ ਗੱਲ ਕਰਦੇ ਸੀ, ਕਦੇ ਕਿਸੇ ਦਾ ਮਾੜਾ ਨਾ ਕਰੋ ਆਪਣੇ ਹੱਥਾਂ ਨਾਲ, ਨਾ ਕਦੇ ਕਿਤੇ। ਹਾਂਜੀ। ਗੁਰਪ੍ਰੀਤ ਭੈਣੇ, ਹੁਣ ਤੁਸੀਂ ਵੀਡੀਓਜ਼ ਨਹੀਂ ਪਾਈਆਂ ਕਦੇ। ਤੁਹਾਡੀਆਂ ਵੀਡੀਓ ਪਾਈ ਨਹੀਂ ਹਾਲੇ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ, ਜੋ ਵੀ ਭੈਣ ਭਰਾ ਆਪਣੇ ਨਾਲ ਜੁੜੇ ਆ ਜੀ। ਸਕਰੀਨ ਤੇ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਪਲੀਜ਼। ਸੋ ਆਪਾਂ ਗੱਲ ਕਰਦੇ ਸੀ ਜੀ ਨੇਕੀ ਦੀ। ਇਸ ਜਨਮ 'ਚ ਆਪਣੇ ਹੱਥਾਂ ਨਾਲ ਜਿੰਨੀ ਵੀ ਨੇਕੀ ਕੀਤੀ ਜਾਵੇ, ਘੱਟ ਤੋਂ ਘੱਟ ਹੈ ਜੀ। ਨੇਕੀ ਕਰਨੀ ਬਹੁਤ ਔਖਾ ਹੈ, ਪਾਪ ਤਾਂ ਦੁਨੀਆ ਕਮਾ ਲੈਂਦੀ ਹੈ, ਸੋ ਪਾਪ ਕਮਾਉਣ ਤੋਂ ਬਚੋ ਤੇ ਨੇਕੀ ਕਰੋ। ਜੋ ਵੀ ਆਪਣੇ ਭੈਣ ਭਰਾ ਪਿੱਛੇ ਰਹਿ ਗਏ, ਉਹਨਾਂ ਨੂੰ ਹੱਥ ਫੜ ਕੇ ਅੱਗੇ ਵਧਾਓ, ਸਹਾਰਾ ਬਣੋ। ਬਹੁਤ ਘੱਟ ਹੈ। ਸੋ ਉਹਨਾਂ ਚੋਂ ਬਣੀਏ ਜੋ ਨੇਕੀ ਕਮਾਉਂਦੇ ਆ। ਨੇਕੀ।
ਪੋਜ਼ੀਟਿਵ ਸੋਚ ਲੈ ਕੇ ਚੱਲਾਂਗੇ ਤਾਂ ਜੋ ਕੰਮ ਰੁਕੇ ਆ ਜਾਂ ਜੋ ਵਿਗੜੇ ਆ, ਵਿਗੜੇ ਕੰਮ ਵੀ ਬਣ ਜਾਂਦੇ ਆ। ਕਦੇ ਵੀ ਹਾਰ ਕੇ ਢੇਰੀ ਢਾਹ ਕੇ ਨਹੀਂ ਬੈਠਣਾ ਚਾਹੀਦਾ ਜੀ। ਵਾਹਿਗੁਰੂ ਅੰਗ ਸੰਗ ਸਹਾਈ ਹੋ ਕੇ ਲਗਨ ਨਾਲ ਮਿਹਨਤ ਕਰੀਏ, ਵਾਹਿਗੁਰੂ ਦੀ ਰਜ਼ਾ 'ਚ ਰਹੀਏ, ਪਰਮਾਤਮਾ ਗਰੀਬੀਆਂ ਵੀ ਦੂਰ ਕਰਦਾ ਵੇਖਿਆ ਜੀ। ਬਿਮਾਰੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।